ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅੱਜ ਵਿਚਾਰ ਆਪਾਂ ਇਸ ਤੇ ਹੀ ਕਰ ਲੈਂਦੇ ਹਾਂ ਵੀ ਸਾਡੇ ਅੰਦਰ ਦੋ ਟੀਮਾਂ ਨੇ। ਸਾਡਾ ਜਿਹੜਾ ਮਹਾਰਾਜ ਨੇ ਸਰੀਰ ਬਣਾਇਆ, ਇਹਦੇ ਅੰਦਰ ਦੋ ਟੀਮਾਂ ਵਸਦੀਆਂ ਨੇ। ਜਿਹੜੀ ਪਹਿਲੀ ਟੀਮ ਆ, ਉਹਦੀ ਆਤਮਾ ਮੁਖੀ ਹੈ, ਮਨ ਖਿਡਾਰੀ ਹੈ, ਧਰਮਰਾਜ ਤੇ ਚਿੱਤਰਗੁਪਤ ਸਾਡੇ ਸਵਾਸਾਂ ਦਾ ਲੇਖਾ ਲਿਖਦੇ ਨੇ। ਤੇ ਇਹਦੇ ਵਿੱਚ ਜਮ ਨੇ ਪੰਜ, ਜੋ ਐਂਡ ਟਾਈਮ ਸਾਡੇ ਸਰੀਰ ਚੋਂ ਪ੍ਰਾਣਾਂ ਨੂੰ ਕੱਢਦੇ ਨੇ, ਸਾਡੇ ਤਨ ਤੇ ਮਨ ਨੂੰ ਵੱਖ ਕਰਦੇ ਨੇ। ਹੁਣ ਦੂਸਰੀ ਟੀਮ ਕਿਹੜੀ ਆ? ਕਾਲ, ਮਾਇਆ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਮ। ਇਹ ਜਿਹੜੇ ਜਮ ਸਾਡੇ ਨਾਲ ਖੇਡਦੇ ਨੇ, ਤਿੰਨ ਹੱਟੀਆਂ 'ਚ ਹੁੰਦੇ ਨੇ, ਰਜੋਗੁਣ, ਤਮੋਗੁਣ, ਸਤੋਗੁਣ। ਹੁੰਦੇ ਉਹੀ ਪੰਜ ਨੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਉਹੀ ਤਮੋਗੁਣ ਦੇ ਹੁੰਦੇ ਆ, ਉਹੀ ਰਜੋਗੁਣ ਤੇ ਹੁੰਦੇ ਆ, ਉਹੀ ਸਤੋਗੁਣ ਦੇ ਹੁੰਦੇ ਆ। ਪਰ ਇਹ ਸਮੇਂ-ਸਮੇਂ ਨਾਲ ਜਿਵੇਂ ਸਾਡੇ ਮਨ ਨੂੰ ਖਿਡਾਉਂਦੇ ਆ, ਆਪਣਾ ਇਹ ਰੂਪ ਬਦਲ ਲੈਂਦੇ ਨੇ। ਸੋ ਇਸ ਕਰਕੇ ਤਿੰਨਾਂ ਹੱਟੀਆਂ ਤੇ ਸਾਡਾ ਜਦੋਂ ਮਨ ਜਾਂਦਾ ਹੈ ਨਾ, ਇੱਕ ਹੱਟੀ ਤੇ ਤਮੋ ਗੁਣੀ ਹੋ ਕੇ ਬੈਠ ਗਏ, ਇੱਕ ਤੇ ਰਜੋ ਗੁਣੀ ਹੋ ਕੇ ਬੈਠ ਗਏ, ਇੱਕ ਤੇ ਸਤੋ ਗੁਣੀ ਹੋ ਕੇ ਬੈਠ ਗਏ। ਇਹ ਫਿਰ ਸਾਨੂੰ ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ, ਗੁਰੂ ਦਾ ਗਿਆਨ ਪ੍ਰਾਪਤ ਕਰਦੇ ਹਾਂ ਨਾ, ਫਿਰ ਆਪਾਂ ਨੂੰ ਅੰਦਰ ਇਹ ਕਲੀਅਰ ਦਿਸਣ ਲੱਗਦਾ। ਵੇਖੋ, ਅਗਿਆਨਤਾ ਦੇ ਵਿੱਚ ਤੇ ਅੰਦਰ ਹਨੇਰਾ ਹੀ ਆ। ਜੇ ਆਪਾਂ ਅਗਿਆਨਤਾ 'ਚ ਅੰਦਰ ਧਿਆਨ ਲਾਵਾਂਗੇ ਤੇ ਆਪਾਂ ਨੂੰ ਤੇ ਹਨੇਰਾ ਹੀ ਹਨੇਰਾ ਦਿਸਣਾ, ਕਿਉਂਕਿ ਅੰਦਰ ਰਸਤਾ ਹੀ ਨਹੀਂ ਹੈਗਾ, ਅੰਦਰ ਗਿਆਨ ਹੀ ਨਹੀਂ ਆ। ਹੁਣ ਅੰਦਰ ਗਿਆਨ ਹੀ ਨਹੀਂ ਆ, ਅੰਦਰ ਰੌਸ਼ਨੀ ਨਹੀਂ, ਆਪਾਂ ਚੱਲਾਂਗੇ ਕਿੱਦਾਂ? ਹਨੇਰੇ 'ਚ ਆਪਾਂ ਚੱਲ ਨਹੀਂ ਸਕਦੇ। ਤੇ ਨਾ ਹੀ ਇਹ ਪੰਜ ਜਿਹੜੇ ਨੇ ਹਨੇਰੇ 'ਚ ਸਾਨੂੰ ਚੱਲਣ ਦਿੰਦੇ ਨੇ, ਇਹ ਸਾਨੂੰ ਰਸਤਾ ਹੀ ਨਹੀਂ ਦਿੰਦੇ। ਆਪਾਂ ਆਪਣੇ ਮਨ ਨੂੰ ਬਾਹਰ ਕੱਢਦੇ ਆ, ਬਾਹਰੋਂ ਮੁਖੀ ਕਰਦੇ ਆ। ਅੰਦਰ ਕੋਈ ਨਾ ਕੋਈ ਡਿਸਟਰਬੈਂਸ ਕਰਨਗੇ ਜੇ ਆਪਾਂ ਬਿਨਾਂ ਗੁਰੂ ਦੇ ਗਿਆਨ ਤੋਂ ਅੰਦਰ ਜਾਵਾਂਗੇ। ਭਾਵ ਕਿ ਗੁਰੂ ਦੇ ਬਿਨਾਂ ਆਪਾਂ ਆਪਣੀ ਕਾਇਆ ਦੇ ਅੰਦਰ ਜਾ ਹੀ ਨਹੀਂ ਸਕਦੇ ਵੀ ਆਪਾਂ ਅੰਦਰੋਂ ਖੋਜ ਕਰ ਲਈਏ ਕੋਈ। ਤੇ ਇਹ ਡਿਸਟਰਬੈਂਸ ਕਰ ਦਿੰਦੇ ਨੇ, ਜਿਹੜਾ ਜੀਵ ਦਾ ਸੰਤੁਲਨ ਆ, ਮਨ ਦਾ ਸੰਤੁਲਨ, ਉਹ ਖਰਾਬ ਹੋ ਜਾਂਦਾ। ਹੁਣ ਆਪਾਂ ਜਦੋਂ ਸੱਚੀ ਸੰਗਤ ਜਿਹੜੀ ਜਿੱਥੇ ਗੁਰਬਾਣੀ ਗੁਰੂ ਦੁਆਰਾ ਸਾਰਾ ਉਪਦੇਸ਼ ਦੱਸਿਆ ਜਾਂਦਾ ਹੈ, ਉੱਥੇ ਫਿਰ ਆਪਾਂ ਨੂੰ ਸਭ ਤੋਂ ਪਹਿਲਾਂ ਮੇਨ ਇਸ ਕਾਇਆ ਦਾ ਭੇਤ ਹੀ ਦਿੱਤਾ ਜਾਂਦਾ ਹੈ। ਫਿਰ ਕਾਇਆ ਦੇ ਵਿੱਚੋਂ ਆਪਾਂ ਨੂੰ ਸਮਝ ਆਉਂਦੀ ਹੈ ਵੀ ਕੀ ਸਾਨੂੰ ਬਾਣੀ ਕਹਿ ਰਹੀ ਹੈ। ਸੋ ਫਿਰ ਜੋ ਬਾਣੀ ਗੁਰੂ ਦੇ ਦੁਆਰਾ ਸਾਨੂੰ ਗਿਆਨ ਜਦੋਂ ਆਉਂਦਾ ਹੈ, ਉਸ ਦੁਆਰਾ ਆਪਾਂ ਕਾਇਆ ਨੂੰ ਖੋਜਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਹੈ, ਕਿਉਂਕਿ ਹੁਣ ਸਾਨੂੰ ਗੁਰਬਾਣੀ ਦਾ ਗਿਆਨ ਮਿਲ ਗਿਆ, ਹੁਣ ਸਾਨੂੰ ਅੰਦਰ ਦਾ ਭੇਤ ਆਏਗਾ, ਅੰਦਰ ਨੂੰ ਆਪਾਂ ਖੋਜਾਂਗੇ। ਤੇ ਜਦੋਂ ਆਪਾਂ ਬਾਰ-ਬਾਰ ਸ਼ਬਦ ਦਾ ਜਾਪ ਕਰਾਂਗੇ ਤੇ ਇਹ ਜਾਲ ਜਿਹੜਾ ਅੰਦਰੋਂ ਸਾਫ਼ ਹੁੰਦਾ ਜਾਂਦਾ ਹੈ। ਹੁਣ ਜਿਹੜੀਆਂ ਤਿੰਨ ਹੱਟੀਆਂ, ਉੱਥੇ ਸਾਡੇ ਮਨ ਨੂੰ ਕੈਦ ਕੀਤਾ ਹੋਇਆ ਇਹਨਾਂ ਨੇ, ਸੰਗਲਾਂ ਨਾਲ ਬੰਨ੍ਹਿਆ ਹੋਇਆ। ਸੰਗਲ ਕੀ ਹੈ? ਇਹ ਵਿਚਾਰ। ਹੁਣ ਇਹ ਵਿਚਾਰ ਕੋਈ ਅੱਜ ਦੇ ਨਹੀਂ ਹੈ, ਆਪਾਂ ਕਹੀਏ ਵੀ ਅੱਜ ਦੇ ਵਿਚਾਰ ਨੇ, ਇਸ ਜਨਮ ਦੇ ਤੇ ਹੈ ਹੀ ਹੈ, ਪਿਛਲੇ ਜਨਮਾਂ ਦੀ ਮੈਲ ਲੱਗੀ ਹੈ ਮਨ ਨੂੰ। ਉਹ ਅਸੀਂ ਪਿਛਲੇ ਜਨਮਾਂ ਦੀ ਮੱਤ ਦ੍ਰਿੜ ਕੀਤੀ ਹੋਈ ਆ, ਇਸ ਜਨਮ ਦੀ ਵੀ ਨਹੀਂ ਹੈ ਇਹ। ਇਹ ਜਿਹੜੇ ਸਾਡੇ ਅੰਦਰ ਸੰਸਕਾਰ ਬਣੇ ਹੋਏ ਆ ਨਾ, ਆਪਣੀ ਮੱਤ ਅਨੁਸਾਰ ਚੱਲਦੇ, ਇਸ ਜਨਮ ਦੇ ਵੀ ਨਹੀਂ ਗੇ। ਇਹ ਪੁਰਾਣੇ ਹੀ ਆਪਾਂ ਖਿੱਚੀ ਚੱਲੇ ਰਹੇ, ਜਿੰਨਾ ਕਰਕੇ ਆਪਾਂ ਜਨਮ ਮਰਨ 'ਚ ਆ।
ਹੁਣ ਮਹਾਰਾਜ ਕਹਿੰਦੇ, ਇਸ ਮਨ ਕੋ ਮਲ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਹੁਣ ਕਾਲਾ ਸਵਾਹ ਵਰਗਾ ਹੋਇਆ ਮਨ, ਅੰਦਰ ਹਨੇਰਾ ਹੀ ਹਨੇਰਾ, ਘੁੱਪ ਹਨੇਰਾ, ਕੋਈ ਰੌਸ਼ਨੀ ਨਹੀਂ, ਕੋਈ ਗਿਆਨ ਨਹੀਂ ਆ। ਹੁਣ ਆਪਾਂ ਕਹੀਏ ਵੀ ਅੰਦਰ ਕਾਇਆ ਨੂੰ ਖੋਜਾਂਗੇ, ਆਪਾਂ ਨੂੰ ਪਤਾ ਨਹੀਂ ਲੱਗਣਾ, ਪਰ ਜਦੋਂ ਆਪਾਂ ਗੁਰੂ ਦਾ ਗਿਆਨ ਲੈ ਲੈਂਦੇ ਹਾਂ, ਫਿਰ ਅੰਦਰ ਜਾਣਾ ਇੰਨਾ ਈਜ਼ੀ ਹੋ ਜਾਂਦਾ ਆ। ਸ਼ਬਦ ਦੁਆਰਾ ਆਪਾਂ ਖੋਜ ਪਾਉਂਦੇ ਹਾਂ ਵੀ ਅੰਦਰ ਕੀ ਸਿਸਟਮ ਚੱਲ ਰਿਹਾ ਵਿਚਾਰਾਂ ਦਾ, ਕਿੱਦਾਂ ਦੀ ਸਾਡੀ ਮੱਤ ਹੈ, ਕਿਉਂਕਿ ਆਪਾਂ ਨੂੰ ਆਪਣੀ ਮੱਤ ਦਾ ਵੀ ਨਹੀਂ ਪਤਾ। ਆਪਣੀ ਮੱਤ 'ਚ ਆਪਾਂ ਕਰੀ ਤੇ ਜਾਂਦੇ ਹਾਂ ਜੋ ਮਰਜ਼ੀ, ਕਿਉਂਕਿ ਅੰਧਾ ਧੁੰਦ ਜਿਹਾ ਆਪਣਾ ਜੀਵਨ ਹੁੰਦਾ, ਆਪਾਂ ਨੂੰ ਕੋਈ ਸਮਝ ਨਹੀਂ ਹੁੰਦੀ। ਗੁਰੂ ਦੇ ਗਿਆਨ ਤੋਂ ਬਿਨਾਂ ਜੋ ਵੀ ਇਸ ਸੰਸਾਰ ਦਾ ਗਿਆਨ ਆ, ਭਾਵੇਂ ਉਹ ਕਿੱਦਾਂ ਦਾ ਵੀ, ਉਹ ਸਾਰਾ ਅੰਧੇਰਾ ਹੀ ਆ। ਤੇ ਸਾਡੇ ਅੰਦਰ ਵਿਚਾਰਾਂ ਦਾ ਗੁਬਾਰ ਹੀ ਚੜ੍ਹਿਆ ਹੁੰਦਾ ਹੈ। ਭਾਵੇਂ ਆਪਾਂ ਕਹੀਏ ਵੀ ਕੋਈ ਵੀ, ਹੁਣ ਮਹਾਰਾਜ ਤੇ ਬਾਣੀ 'ਚ ਜਦੋਂ ਸਤੋ ਗੁਣ ਨੂੰ ਹੀ ਮਹਾਰਾਜ ਮਾਇਆ ਕਹਿ ਰਹੇ ਨੇ, ਤੇ ਸਤੋ ਗੁਣ ਤੋਂ ਉੱਪਰ ਕੋਈ ਹੈ ਹੀ ਨਹੀਂ ਹੈ, ਬਾਕੀ ਤਾਂ ਤਮੋ ਗੁਣ ਤੇ ਰਜੋ ਗੁਣ ਹੀ ਹੈ। ਹੁਣ ਸਤੋ ਗੁਣ ਤੋਂ ਉੱਪਰ ਨਾਮ ਆ। ਹੁਣ ਨਾਮ ਦੇ ਜਦੋਂ ਮਾਰਗ ਤੇ ਚੱਲਦੇ ਆ ਨਾ, ਫਿਰ ਆਪਾਂ ਆਪਣੇ ਅੰਦਰ ਨੂੰ ਖੋਜ ਪਾਉਂਦੇ ਆ ਗੁਰਮੁਖ ਪਿਆਰਿਓ, ਤੇ ਫਿਰ ਆਪਾਂ ਨੂੰ ਸਮਝ ਪਏਗੀ। ਹੁਣ ਆਪਾਂ ਨੂੰ ਜਦੋਂ ਆਪਾਂ ਸ਼ਬਦ ਜਪਾਂਗੇ, ਗਿਆਨ ਲਵਾਂਗੇ, ਤੇ ਆਪਾਂ ਨੂੰ ਸਮਝ ਪਏਗੀ ਅਭਿਆਸ ਕਰ ਕਰਕੇ ਵੀ ਮੇਰਾ ਜਿਹੜਾ ਮਨ ਆ ਉਹ ਮਾਇਆ ਦੇ ਕਿਸ ਗੁਣ ਤੇ ਵਿਚਰ ਰਿਹਾ, ਕਿਹੜੀ ਮੇਰੇ ਅੰਦਰ ਮੈਲ ਆ, ਰਜੋ ਗੁਣੀ ਆ ਮੈਂ, ਤਮੋ ਗੁਣੀ ਆ ਮੈਂ, ਸਤੋ ਗੁਣੀ ਆ। ਤੇ ਸਾਰੀ ਜਦੋਂ ਆਪਾਂ ਮੈਲ ਨੂੰ ਸਹੀਏ ਸਹੀਏ ਸਾਫ਼ ਕਰਾਂਗੇ, ਆਪਾਂ ਨੂੰ ਤਾਂ ਹੀ ਪਤਾ ਲੱਗਣਾ ਵੀ ਸਾਡੇ ਅੰਦਰ ਕਿਹੜੀਆਂ ਜਿਹੜੀਆਂ ਮਹਾਰਾਜ ਨੇ ਟੀਮਾਂ ਦਸੀਆਂ, ਇਹ ਟੀਮਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਪਤਾ ਲੱਗਣਾ। ਹੁਣ ਕਰਦੇ ਤਾਂ ਆਪਾਂ ਹੁਣ ਵੀ ਜਦੋਂ ਆਪਾਂ ਸੰਗਤ 'ਚ ਨਹੀਂ ਆਉਂਦੇ, ਬਾਣੀ ਆਪਾਂ ਉਦੋਂ ਵੀ ਪੜ੍ਹਦੇ ਹਾਂ, ਹੈ ਨਾ, ਬਾਣੀ ਪੜ੍ਹਦੇ ਹਾਂ, ਬਾਣੀ ਵਿਚਾਰਾਂ 'ਚ ਪੜ੍ਹਦੇ ਹਾਂ। ਹੁਣ ਆਪਾਂ ਪਹਿਲਾਂ ਬਾਣੀ ਪੜ੍ਹਦੇ ਸੀ, ਆਪਾਂ ਨੂੰ ਪਤਾ ਸੀ ਇਸ ਗਿਆਨ ਦਾ ਵੀ ਇੱਕ ਬਾਣੀ ਇਹ ਗਿਆਨ ਦੇ ਰਹੀ ਆ। ਹੁਣ ਆਪਾਂ ਨੂੰ ਮਹਾਂਪੁਰਖਾਂ ਨੇ ਗਿਆਨ ਦਿੱਤਾ, ਆਪਾਂ ਸੰਗਤ 'ਚ ਆਏ ਹਾਂ, ਸੰਗਤ 'ਚ ਆ ਕੇ ਆਪਾਂ ਨੂੰ ਸੋਝੀ ਆਈ ਆ ਵੀ ਬਾਣੀ ਇਹ ਗੱਲ ਕਹਿ ਰਹੀ ਆ। ਤੇ ਆਪਾਂ ਕਿਵੇਂ ਪੜ੍ਹਦੇ ਸੀ ਬਾਣੀ? ਆਪਾਂ ਪੜ੍ਹਦੇ ਸੀ ਬਾਣੀ ਬਈ ਸਾਡਾ ਆਹ ਕੰਮ ਹੋ ਜਾਵੇ, ਆਹ ਕੰਮ ਹੋ ਜਾਵੇ, ਅਸੀਂ ਬਾਣੀ ਪੜ੍ਹ ਲਈਏ, ਦ੍ਰਿਸ਼ਟਮਾਨ ਨਾਲ ਜੋੜ ਕੇ ਪੜ੍ਹਦੇ ਸੀ। ਹੁਣ ਮਹਾਰਾਜ ਕਹਿੰਦੇ ਵੀ ਬਾਣੀ ਤਾਂ ਗਿਆਨ ਆ, ਇਹ ਕੋਈ ਦ੍ਰਿਸ਼ਟਮਾਨ ਦਾਤਾਂ ਲੈਣ ਕਰਕੇ ਨਹੀਂ ਆ, ਦਾਤਾਂ ਤੇ ਨਾਮ ਨਾਲ ਮਿਲਣੀਆਂ ਜੇ ਚਾਹੀਦੀਆਂ ਵੀ ਆ, ਜੋ ਕਮੀ ਵੀ ਆ ਜੀਵਨ 'ਚ। ਸੋ ਇਸ ਕਰਕੇ ਜਿਹੜੀ ਬਾਣੀ ਉਹ ਆਪਾਂ ਵਿਚਾਰਾਂ 'ਚ ਪੜ੍ਹਦੇ ਸੀ, ਆਪਣਾ ਜਿਹੜਾ ਸੀ ਉਹ ਮਨ ਨਾ ਤੇ ਸੁਰਤ ਸਾਫ਼ ਸੀ, ਨਾ ਆਪਾਂ ਨੂੰ ਬਾਣੀ ਦਾ ਕੋਈ ਗਿਆਨ ਸੀ, ਤੇ ਨਾ ਹੀ ਆਪਾਂ ਨੂੰ ਇਹ ਅੰਦਰ ਵਾਲਾ ਮੈਲਾ ਭਾਂਡਾ ਧੋਣਾ ਆਉਂਦਾ ਸੀ। ਹੁਣ ਮਹਾਰਾਜ ਦੀ ਬਾਣੀ ਦੀ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਵੀ ਅੰਦਰ ਸਾਡਾ ਜਿਹੜਾ ਮੈਲਾ ਆ ਉਹਦੇ ਵਾਸਤੇ ਤੀਰਥ ਵੀ ਅੰਦਰ ਆ, ਇਹਦਾ ਇਸ਼ਨਾਨ, ਇਹਦਾ ਖਾਣਾ, ਇਹਦਾ ਪੀਣਾ ਸਭ ਕੁਛ ਇਹਦੇ ਅੰਦਰ ਆ, ਇਹਦੀ ਪੂਜਾ ਦਾ ਸਥਾਨ ਵੀ ਇਹਦੇ ਅੰਦਰ ਆ।
ਆਪਾਂ ਨੂੰ ਬਾਹਰ ਕਿਤੇ ਜਾਣ ਦੀ ਲੋੜ ਹੀ ਨਹੀਂ ਆ। ਇਹਦੇ ਜਿਹੜੇ ਸਾਡੇ ਮਨ ਦੀ ਖੁਰਾਕ ਅੰਮ੍ਰਿਤ ਰਸ ਆ, ਅੰਮ੍ਰਿਤ ਰਸ ਵੀ ਸਾਡੇ ਅੰਦਰ ਹੀ ਆ ਸਾਡੇ ਮਨ ਵਾਸਤੇ। ਹੁਣ ਜਦੋਂ ਫਿਰ ਆਪਾਂ ਸਵਾਸ ਖਰਚ ਕਰਦੇ ਆ ਸਿਮਰਨ ਤੇ, ਹਰੀ ਦਾ ਹੱਟ ਕਹਿ ਤਾ, ਜਿੱਥੇ ਆਪਣੇ ਸਵਾਸ ਹੁਣ ਜਮ੍ਹਾਂ ਹੋ ਰਹੇ ਆ ਨਾ, ਇਹ ਹਰੀ ਦਾ ਹੱਟ ਆ। ਹੁਣ ਕਿਹੜਾ ਹਰੀ ਦਾ ਹੱਟ, ਇਹ ਵੀ ਆਪਾਂ ਸਮਝਣਾ ਹੈ ਵੀ ਆ ਜਿਹੜੇ ਸੁੰਨ 'ਚ ਸਾਡੇ ਸਵਾਸ ਜਾ ਰਹੇ ਆ ਨਾ, ਜਦੋਂ ਆਪਾਂ ਨਾਮ ਜਪਦੇ ਇੱਥੋਂ ਸਵਾਸ ਲੈਂਦੇ ਆ, ਵਾਪਸ ਜਦੋਂ ਆਪਾਂ ਸਵਾਸ ਆਇਆ ਵਾਹੇ ਬੋਲਿਆ, ਵਾਪਸ ਸਵਾਸ ਆਇਆ ਆਪਾਂ ਗੁਰੂ ਬੋਲਿਆ, ਤੇ ਸਵਾਸ ਕਿੱਥੇ ਜਮ੍ਹਾਂ ਹੋ ਗਏ? ਆ ਸੁੰਨ 'ਚ। ਇਹ ਸੁੰਨ ਆ ਪਰਮੇਸ਼ਰ ਦਾ ਘਰ ਹੈ, ਇਹ ਸੁੰਨ ਆ ਸਾਡੇ ਮਨ ਦਾ ਘਰ। ਆ ਜਿਹੜੀ ਸੁੰਨ ਆ, ਇਹੀ ਸੱਚਖੰਡ ਆ ਔਰ ਇਹੀ ਮਨ ਬੱਚੇ ਦਾ ਘਰ ਆ। ਹੁਣ ਇੱਥੋਂ ਸਵਾਸ ਲਿਆ ਤੇ ਇੱਥੇ ਹੀ ਵਾਪਸ ਜਮ੍ਹਾਂ ਕਰਾਤਾ ਤੇ ਨਾਲ ਆਪਾਂ ਸੁਰਤ 'ਚ ਵਾਹਿਗੁਰੂ ਜੀ ਨੂੰ ਯਾਦ ਕੀਤਾ, ਕਿਉਂਕਿ ਇਹ ਗਿਆਨ ਹੀ ਸਾਨੂੰ ਇੱਥੇ ਲੈ ਕੇ ਆਊਗਾ। ਉਹ ਤੇ ਸਾਡਾ ਮਨ ਪਤਾ ਨਹੀਂ ਕਿੱਥੇ ਕਿੱਥੇ ਵਿਚਾਰਾਂ 'ਚ ਫਿਰੀ ਜਾਂਦਾ ਹੈ। ਤੇ ਜਦੋਂ ਆਪਾਂ ਨੂੰ ਇਸ ਚੀਜ਼ ਦਾ ਗਿਆਨ ਆ ਗਿਆ ਵੀ ਇੱਥੇ ਸਵਾਸ ਸਾਨੂੰ ਜਿੰਨੇ ਸਵਾਸ ਦਿੱਤਾ ਆ ਵਾਹਿਗੁਰੂ ਜੀ ਨੇ, ਵਾਪਸ ਉਹਨਾਂ ਦੀ ਹੱਟੀ ਤੇ ਆਪਾਂ ਜਮ੍ਹਾਂ ਕਰਾਉਣਾ ਆ, ਤੇ ਵਾਪਸ ਜਦੋਂ ਆਪਾਂ ਸਵਾਸ ਨੂੰ ਵਾਹਿਗੁਰੂ ਕਹਿ ਕੇ ਵਾਪਸ ਜਮ੍ਹਾਂ ਕਰਾਉਂਦੇ ਆ, ਉਹ ਸਾਡਾ ਜਮ੍ਹਾਂ ਹੋ ਜਾਂਦਾ ਸਵਾਸ। ਹੁਣ ਆ ਸਾਡਾ ਜਿਹੜਾ ਦਾਇਰਾ ਸਾਰਾ, ਇਹ ਜਦੋਂ ਆਪਾਂ ਸੰਸਾਰ 'ਚ ਰਹਿੰਦੇ ਆ, ਸਾਰਾ ਆਪਾਂ ਵਿਚਾਰਾਂ ਨਾਲ ਮੈਲਾ ਕੀਤਾ ਹੋਇਆ ਆ। ਸਾਡੇ ਪਾਸ ਸਾਰੇ ਪਾਸੇ ਤ੍ਰੈ ਗੁਣਾਂ ਦੀ ਖਾਈ ਪੁੱਟੀ ਹੋਈ ਹੈ। ਕਦੀ ਰਜੋ ਗੁਣ ਦਾ ਵਿਚਾਰ ਆ ਗਿਆ, ਕਦੀ ਤਮੋ ਗੁਣ ਦਾ ਆ ਗਿਆ, ਕਦੀ ਸਤੋ ਗੁਣ ਦਾ ਵਿਚਾਰ ਆ ਗਿਆ। ਇੱਥੇ ਆਪਾਂ ਸਾਰਾ ਆਪਣੇ ਆਲੇ ਦੁਆਲੇ ਗੰਦ ਪਾਇਆ ਹੋਇਆ, ਅੰਦਰ ਵੀ ਸਾਡੇ ਗੰਦ ਆ ਤੇ ਬਾਹਰ ਵੀ ਸਾਡੇ ਗੰਦ ਆ। ਹੁਣ ਜਦੋਂ ਆਪਾਂ ਗਿਆਨ ਦੇ ਮਾਰਗ ਤੇ ਆਉਂਦੇ ਹਾਂ, ਫਿਰ ਸਾਡੇ ਮਨ 'ਚ ਗਿਆਨ ਵਸਣ ਲੱਗ ਜਾਂਦਾ ਹੈ, ਸਾਡੇ ਅੰਦਰੋਂ ਗਿਆਨ ਚੱਲਦਾ ਆ, ਸਿਮਰਨ ਚੱਲਦਾ ਆ, ਸਾਡਾ ਔਰਾ ਵੀ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਸਾਡਾ ਮਨ ਸਾਫ਼ ਹੋ ਗਿਆ, ਇਹ ਤੀਰਥ ਬਣ ਜਾਂਦਾ ਹੈ ਨਾਮ ਨਾਲ, ਇਹ ਏਰੀਆ ਤੀਰਥ ਬਣ ਜਾਂਦਾ ਹੈ। ਸੋ ਇਸ ਕਰਕੇ ਜਿਹੜਾ ਇੰਨਾ ਜੀਵਨ ਬਦਲਦਾ ਹੈ। ਹੁਣ ਵੇਖੋ ਆਪੇ ਕਿੰਨਾ ਚਿਰਾਂ ਤੋਂ ਗਿਆਨ ਲੈ ਰਹੇ ਹਾਂ, ਆਪਣਾ ਕਦੀ ਕੋਈ ਦਿਨ ਨਹੀਂ ਗਿਆ ਹੋਣਾ ਮੈਨੂੰ ਲੱਗਦਾ ਜਿੱਦਣ ਆਪਾਂ ਸ਼ਬਦ ਦੀ ਵਿਚਾਰ ਨਹੀਂ ਕੀਤੀ ਹੋਣੀ। ਕਰਦੇ ਆ ਨਾ ਡੇਲੀ, ਪਰ ਫਿਰ ਵੀ ਵੇਖੋ ਤੁਸੀਂ ਆਪਣੇ ਅੰਦਰ ਵਿਚਾਰ ਕੇ ਵੇਖੋ ਵੀ ਗਿਆਨ ਨੂੰ ਯਾਦ ਰੱਖਦੇ ਹੋ ਕਿ ਭੁੱਲ ਜਾਂਦੇ ਹੋ। ਕਿਉਂਕਿ ਆਪਾਂ ਹਰ ਉਹ ਕੋਸ਼ਿਸ਼ ਕਰਦੇ ਹਾਂ ਵੀ ਜਿਹਦੇ ਨਾਲ ਗਿਆਨ ਨੂੰ ਸਰਲ ਤੋਂ ਸਰਲ ਭਾਸ਼ਾ 'ਚ ਸਮਝਾਇਆ ਜਾਵੇ, ਇੰਨਾ ਈਜ਼ੀਲੀ ਸਮਝਾਇਆ ਜਾਵੇ ਬਈ ਸਾਡਾ ਮਨ ਇੱਥੇ ਟਿਕਣਾ ਸ਼ੁਰੂ ਹੋ ਜਾਵੇ। ਹੁਣ ਇਸ ਤੋਂ ਈਜ਼ੀ ਤਾਂ ਹੋਰ ਕੀ ਹੋ ਸਕਦਾ ਹੈ ਕਿ ਇਸ ਤੋਂ ਈਜ਼ੀ ਕੁਝ ਹੋ ਸਕਦਾ? ਬਾਕੀ ਤੁਸੀਂ ਦੱਸ ਦਿਓ ਜਿੰਨਾ ਵੀ ਆਪਾਂ ਸਰਲ ਤੋਂ ਸਰਲ ਕਰਕੇ ਹੋਰ, ਕਿਉਂਕਿ ਗਿਆਨ ਸਰਲ ਆ, ਸਾਨੂੰ ਸਰਲ ਬਣਾਉਂਦਾ ਹੈ ਗਿਆਨ, ਸਾਡੇ ਜੀਵਨ ਨੂੰ ਸਰਲ ਬਣਾਉਂਦਾ ਹੈ ਗਿਆਨ। ਤੇ ਆਪਾਂ ਜੀਵਨ ਨੂੰ ਸਰਲ ਬਣਾਉਣਾ ਹੈ, ਆਪਾਂ ਤੇ ਕੰਪਲਿਕੇਟਿਡ ਬਣਾਇਆ ਹੋਇਆ, ਕਿਉਂਕਿ ਸਾਡੀ ਸੁਰਤ ਹੀ ਇੰਨੀ ਉਲਝੀ ਹੋਈ ਵਿਚਾਰਾਂ ਵਿੱਚ ਬਣਾਇਆ ਹੋਇਆ ਕਿ ਨਹੀਂ, ਦੱਸੋ। ਵੇਖੋ ਗੁਰਮੁਖ ਪਿਆਰਿਓ, ਆਪਾਂ ਨੂੰ ਕੁਛ ਸਮਝ ਨਹੀਂ, ਆਪਾਂ ਦੁੱਖਾਂ 'ਚ ਘਿਰੇ, ਆਪਾਂ ਨੂੰ ਦੁੱਖਾਂ ਦਾ ਇਲਾਜ ਨਹੀਂ ਪਤਾ, ਮਨ ਸਾਡਾ ਦੁਖੀ ਹੈ, ਹੱਲ ਸਾਡੇ ਕੋਲ ਕੋਈ ਹੈ ਨਹੀਂ ਗਾ, ਗਿਆਨ ਆਪਾਂ ਲੈਂਦੇ ਨਹੀਂ ਆ, ਸਿਮਰਨ ਕਰਕੇ ਆਪਾਂ ਉਸ ਮਾਰਗ 'ਤੇ ਚੱਲਦੇ ਨਹੀਂ ਆ, ਤੇ ਇਹ ਜਿਹੜੀਆਂ ਉਲਝਣਾਂ ਆ, ਜੰਮਣ ਮਰਨ ਆ, ਇਹ ਫਿਰ ਇਹ ਤੇ ਕੱਟਿਆ ਨਹੀਂ ਜਾ ਸਕਦਾ, ਠੀਕ ਹੈ ਨਾ। ਤੇ ਜਦੋਂ ਆਪਾਂ ਪ੍ਰੋਪਰ ਜੀਵਨ 'ਚ ਲਿਆਵਾਂਗੇ ਗਿਆਨ ਨੂੰ, ਬਾਰ-ਬਾਰ ਸਿਮਰਨ ਕਿਹਾ, ਰਸਨਾ ਨਾਲ ਜਪੋ, ਆਪਣੀ ਸੁਰਤ ਦੇ ਵਿੱਚ ਗਿਆਨ ਨੂੰ ਵਿਚਾਰੋ। ਜਦੋਂ ਆਪਣੀ ਸੁਰਤ 'ਚ ਗਿਆਨ ਆ ਗਿਆ ਨਾ, ਉਹ ਗੰਦਗੀ ਨਿਕਲਣੀ ਸ਼ੁਰੂ ਹੋ ਜਾਣੀ, ਸਾਡੀ ਦ੍ਰਿਸ਼ਟੀ ਚੇਂਜ ਹੋ ਜਾਣੀ ਹੈ। ਜਿਹੜਾ ਆਪਣੇ ਮਨ ਨੂੰ ਮੈਲ ਲੱਗੀ ਹੈ ਤੇ ਮਨ ਕਿੱਥੇ ਬੈਠਦਾ ਹੈ? ਨੇਤਰਾਂ 'ਚ। ਤੇ ਮੈਲਾ ਬੈਠਦਾ ਮਨ ਨੇਤਰਾਂ 'ਚ, ਉਹ ਫਿਰ ਦ੍ਰਿਸ਼ਟੀ ਤੋਂ ਪਤਾ ਲੱਗ ਜਾਂਦਾ ਸਾਡੇ ਮਨ ਦਾ। ਤੇ ਜਦੋਂ ਆਪਾਂ ਸਿਮਰਨ ਅਭਿਆਸ ਕਰਾਂਗੇ, ਹਰ ਇੱਕ ਬਾਣੀ ਦੇ ਆਪਾਂ ਵਿਚਾਰ ਨੂੰ ਅੰਦਰ ਵਸਾਵਾਂਗੇ ਤੇ ਉਹਦੇ ਹੁਕਮ ਮੁਤਾਬਕ ਚੱਲਾਂਗੇ, ਗੁਰਬਾਣੀ ਗੁਰੂ ਦੇ ਹੁਕਮ ਮੁਤਾਬਕ, ਤੇ ਆਪਣਾ ਦੇਖਿਓ ਫਿਰ ਦ੍ਰਿਸ਼ਟੀ ਬਦਲ ਜਾਣੀ ਆ, ਆਪਣਾ ਸੰਸਾਰ ਨੂੰ ਦੇਖਣ ਦਾ ਤਰੀਕਾ ਬਦਲ ਜਾਂਦਾ ਹੈ। ਸੰਸਾਰ ਉਹੀ ਹੁੰਦਾ ਹੈ, ਇਸ ਸੰਸਾਰ ਦੇ ਵਿੱਚ ਆਪਣੇ ਸਭ ਤਰ੍ਹਾਂ ਦੇ ਮਿੱਤਰ ਵੀ ਹੁੰਦੇ ਨੇ ਤੇ ਆਪਣੇ ਐਂਟੀ ਵੀ ਚੱਲਣ ਵਾਲੇ ਜੀਵ ਹੁੰਦੇ ਨੇ, ਪਰ ਸਾਡਾ ਮਨ ਸੁਧਰ ਜਾਂਦਾ ਆ। ਇਸ ਕਰਕੇ ਸਾਡੇ ਜਿਹੜੇ ਐਂਟੀ ਵੀ ਹੁੰਦੇ ਉਹ ਵੀ ਸਾਨੂੰ ਵਧੀਆ ਲੱਗਦੇ ਨੇ। ਮਹਾਰਾਜ ਨੇ ਬਾਣੀ 'ਚ ਲਿਖਿਆ ਨਾ, ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗੈ ਮੰਦਾ। ਮਹਾਰਾਜ ਕਹਿੰਦੇ ਵੈਰੀ ਮਿੱਤਰ ਸਭ ਇੱਕੋ ਹੀ ਲੱਗਦੇ, ਮੈਂ ਕਿਸੇ ਦਾ ਬੁਰਾ ਨਹੀਂ ਮੰਗਦਾ। ਹੁਣ ਜਦੋਂ ਵੈਰੀ ਮਿੱਤਰ ਹੀ ਆਪਾਂ ਬਰਾਬਰ ਕਰ ਲਏ, ਆਪਾਂ ਕਿਸੇ ਦਾ ਮੰਦਾ ਨਾ ਸੋਚਦੇ ਹਾਂ, ਮਨ 'ਚ ਸੋਚਣਾ ਹੀ ਨਹੀਂ ਹੈ, ਸੋਚਣਾ ਫਿਰ ਕਰਨ ਦਾ ਤੇ ਦੂਰ ਦੀ ਗੱਲ ਰਹਿ ਗਈ, ਹੈ ਨਾ। ਹੁਣ ਕਰਨਾ ਦੂਰ ਦੀ ਗੱਲ ਰਹਿ ਗਈ। ਜਦੋਂ ਆਪਾਂ ਕਰਨਾ ਹੀ ਨਹੀਂ ਆ ਤੇ ਫਿਰ ਸਾਨੂੰ ਜਦ ਅਸੀਂ ਮਾੜਾ ਕੰਮ ਕਰਾਂਗੇ ਨਹੀਂ, ਸਾਨੂੰ ਮਾੜੇ ਦਾ ਫਲ ਐਵੇਂ ਥੋੜ੍ਹੀ ਨਾ ਮਿਲ ਜਾਏਗਾ। ਫਿਰ ਸਾਨੂੰ ਫਿਰ ਕੋਈ ਮਾੜਾ ਭੁਗਤਾਨ ਕਰਨਾ ਨਹੀਂ ਪੈਂਦਾ। ਸੋ ਜੋ ਅਸੀਂ ਇਹ ਗਿਆਨ ਜੀਵਨ 'ਚ ਕਰਨਾ, ਇਹ ਸਾਡੇ ਆਪਣੇ ਵਾਸਤੇ ਆ, ਆਪਣੇ ਮਨ ਲਈ ਆ, ਨਾ ਤੇ ਸੰਸਾਰ ਨੂੰ ਦਿਖਾਉਣ ਲਈ ਵੀ ਲੋਕ ਮੈਨੂੰ ਕਹਿਣ ਇਹਨੂੰ ਬੜਾ ਗਿਆਨ ਹੋ ਗਿਆ, ਇਹ ਬੜੀ ਭਗਤੀ ਕਰਦਾ ਹੈ। ਜਾਂ ਆਪਾਂ ਇਹ ਸੰਸਾਰ ਤੋਂ ਡਿਮਾਂਡ ਨਹੀਂ ਰੱਖਣੀ ਵੀ ਸਾਨੂੰ ਸਾਰੇ ਚੰਗਾ ਕਹਿਣ। ਚੰਗੇ ਨਾਲੋਂ ਤਾਂ ਇਹ ਚੰਗਾ ਕਿ ਮਾੜਾ ਕਹਿ ਲੈਣ ਤਾਂ ਵਧੀਆ ਹੈ। ਨਿੰਦਿਆ ਕਰ ਲਏ ਕੋਈ ਸਾਡੀ, ਉਹ ਵਧੀਆ ਗੱਲ ਹੈ। ਸਾਡੇ ਕੋਲ ਅਭਿਆਸ ਨਹੀਂ ਜੀ ਹੁੰਦਾ ਇੰਨਾ, ਸਾਡੀ ਕੋਈ ਨਿੰਦਿਆ ਕਰ ਲਵੇ ਤੇ ਸਾਡਾ ਕਾਫੀ ਕੁਛ ਹੱਲ ਹੋ ਸਕਦਾ। ਤੇ ਨਿੰਦਿਆ ਕਰਵਾਉਣੀ ਇਸ ਕਰਕੇ ਜ਼ਰੂਰੀ ਆ ਵੀ ਵੈਸੇ ਤਾਂ ਅੱਗੇ ਸਾਧੂ ਸੰਤ ਕਹਿੰਦੇ ਹੁੰਦੇ ਸੀ ਵੀ ਨਿੰਦਿਆ ਕਰਾਉਣੀ ਜ਼ਰੂਰੀ ਹੈ, ਨਿੰਦਿਆ ਕੋਈ ਕਰ ਦੇਵੇ, ਪਰ ਅਸੀਂ ਕਰਮ ਨਾ ਮਾੜਾ ਕਰੀਏ ਕੋਈ ਵੀ, ਅਸੀਂ ਮਾੜਾ ਕਰਮ ਕਰੀਏ ਫਿਰ ਸਾਡੀ ਨਿੰਦਿਆ ਕਰੇ, ਫਿਰ ਨਿੰਦਿਆ ਨਹੀਂ ਹੁੰਦੀ ਉਹ। ਅਸੀਂ ਕਰਮ ਅੱਛੇ ਹੀ ਕਰੀਏ, ਪਰ ਕੋਈ ਈਰਖਾ ਵਸ ਪੈ ਕੇ ਕੋਈ ਜਲਸੀ ਨਾਲ ਸਾਡੇ ਨਾਲ ਕਰਨ ਲੱਗ ਜੇ ਤਾਂ ਉਹ ਸਾਡੇ ਵਾਸਤੇ ਫਾਇਦੇ ਦੀ ਗੱਲ ਹੈ। ਕਿਉਂਕਿ ਆਪਾਂ ਦਫ਼ਤਰ 'ਚ ਰਹਿੰਦੇ ਹਾਂ ਰੋਜ਼, ਆਪਣੇ ਕਈ ਤਰ੍ਹਾਂ ਨਾਲ ਕਈ ਗੁਰਮੁਖ ਬੀਬੀਆਂ ਆ ਕੇ ਆਖ ਦਿੰਦੀਆਂ ਵੀ ਸਾਨੂੰ ਇੱਦਾਂ ਕਿਸੇ ਨੇ ਕਿਹਾ, ਸਾਨੂੰ ਉੱਦਾਂ ਕਿਹਾ, ਤੇ ਮੈਂ ਕਿਹਾ ਮਾਈਂਡ ਹੀ ਨਹੀਂ ਕਰਨਾ ਆਪਾਂ। ਇਹ ਸਮਝੋ ਕਿ ਤੁਹਾਡਾ ਕੋਈ ਅੱਛਾ ਵੇਲਾ ਆ ਗਿਆ, ਕੋਈ ਤੁਹਾਡਾ ਕਰਮ ਸੁਧਰ ਰਿਹਾ, ਤੁਹਾਡੇ ਕੋਈ ਪਾਪ ਨਸ਼ਟ ਹੋ ਰਹੇ ਨੇ। ਜੇ ਤੁਹਾਨੂੰ ਕੋਈ ਮਾੜਾ ਕਹਿ ਰਿਹਾ ਤਾਂ ਵਧੀਆ ਗੱਲ ਹੈ। ਸੋ ਇਸ ਕਰਕੇ ਜਦੋਂ ਆਪਾਂ ਨੂੰ ਨੌਲੇਜ ਆ ਜਾਂਦੀ ਨਾ, ਉਹ ਤੇ ਹੁਣ ਜਦੋਂ ਅਸੀਂ ਗਿਆਨ ਦਾ ਜੋ ਸਾਨੂੰ ਕੋਈ ਕਹਿ ਕੇ ਦਿਖਾਵੇ ਮਾੜਾ, ਸਾਨੂੰ ਕੋਈ ਕਹੇਗਾ ਅਸੀਂ ਇੱਕ ਦੀਆਂ ਚਾਰ ਨਹੀਂ ਕਰ ਦਾਂਗੇ। ਤੇ ਜਦੋਂ ਸਾਨੂੰ ਗਿਆਨ ਆ ਗਿਆ ਵੀ ਸਾਨੂੰ ਕੋਈ ਮਾੜਾ ਕਹਿ ਰਿਹਾ ਸਾਡੀ ਪਿੱਠ ਪਿੱਛੇ, ਤਾਂ ਉਹ ਮਤਲਬ ਸਾਨੂੰ ਕਹਿ ਦੇਵੇ ਕੋਈ ਗੱਲ ਨਹੀਂ, ਵੀ ਸਾਡਾ ਤੇ ਬਹੁਤ ਕੁਛ ਉਹਦੇ 'ਚ ਸਵਰ ਜਾਣਾ ਹੈ। ਵੈਸੇ ਮੇਰਾ ਆਪਣਾ ਗੁਰਮੁਖ ਪਿਆਰਿਓ ਤਜਰਬਾ ਹੈ ਕਿ ਜਦੋਂ ਵੀ ਕੋਈ ਸਾਡੀ ਨਿੰਦਿਆ ਕਰਦਾ ਨਾ, ਤੇ ਉਹ ਸਾਨੂੰ ਪਤਾ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਚੱਲ ਰਿਹਾ ਕੋਈ ਸਿਸਟਮ ਗਲਤ, ਮੇਰੇ ਆਂਟੀ ਕੋਈ ਕਰ ਰਿਹਾ, ਪਰ ਉਹਦੇ ਵਿੱਚ ਆਪਣਾ ਬਹੁਤ ਕੁਝ ਸਵਰ ਜਾਂਦਾ ਜੀ। ਉਦੋਂ ਸਾਡਾ ਕੁਝ ਹੋਣਾ ਹੁੰਦਾ ਵਧੀਆ, ਤੇ ਮਹਾਰਾਜ ਅਸੀਂ ਨਾ ਸਿਮਰਨ ਨਹੀਂ ਕਰ ਸਕਦੇ ਹੁੰਦੇ ਸ਼ਾਇਦ, ਪਤਾ ਨਹੀਂ ਉਹ ਸਾਡਾ ਇਹਦੀ ਚੀਜ਼ ਹੀ ਕਰ ਦਿੰਦੇ। ਤੇ ਸੰਸਾਰ ਵਧੀਆ ਚੀਜ਼ ਹੈ। ਤੇ ਬਾਬਾ ਕਬੀਰ ਜੀ ਨੇ ਇਹਦੇ ਬਾਰੇ 'ਚ ਬਹੁਤ ਵਧੀਆ ਲਿਖਿਆ ਬਾਣੀ 'ਚ, ਉਹਨਾਂ ਨੇ ਲਿਖਿਆ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਉਹ ਕਹਿੰਦੇ ਨਿੰਦੋ, ਉਹ ਆਂਦੇ ਨਿੰਦਾ ਮੈਨੂੰ ਬਹੁਤ ਪਿਆਰੀ ਹੈ, ਹੈਨਾ। ਹਾਂ, ਉਹ ਧੋਬੀ ਦਾ ਕੰਮ ਕਰਦਾ ਹੈ। ਉਹ ਕਹਿੰਦੇ ਉਹ ਸਾਡਾ ਮਾਤਾ ਪਿਤਾ ਹੈ, ਜਿੱਦਾਂ ਮਾਤਾ ਪਿਤਾ ਸਾਡੇ ਗੰਦੇ ਮੈਲੇ ਕੱਪੜੇ ਧੋਂਦਾ ਹੈ, ਲੈਟਰੀਨ ਵਾਲੇ, ਬਾਥਰੂਮ ਵਾਲੇ, ਉਹ ਸਾਫ਼ ਕਰਦਾ, ਇੱਦਾਂ ਹੀ ਉਹ ਸਾਡੇ ਕਈ ਕਰਮਾਂ ਨੂੰ ਸਾਫ਼ ਕਰ ਜਾਂਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ ਅਸੰਖ ਨਿੰਦਕ ਸਿਰ ਕਰਹਿ ਭਾਰ। ਅਸੰਖ, ਜਿਨ੍ਹਾਂ ਦੀ ਕੋਈ ਸੰਖਿਆ ਨਹੀਂ ਹੈ, ਕੋਈ ਗਿਣਤੀ ਨਹੀਂ ਹੈ ਉਹਨਾਂ ਦੀ, ਜਿਹੜੇ ਨਿੰਦਿਆ ਕਰ ਕਰਕੇ ਦੂਜਿਆਂ ਦਾ ਭਾਰ ਆਪਣੇ ਸਿਰ ਚੁੱਕੀ ਜਾਂਦੇ ਆ। ਸੋ ਵੇਖੋ ਇਹ ਨਾ ਬਾਪੂ ਦੀ ਜਦ ਇਹ ਗੱਲਾਂ ਅਸੀਂ ਫਸਟ ਟਾਈਮ ਉਹਨਾਂ ਦੇ ਉੱਥੇ ਵਿਚਾਰ ਸੁਣਨ ਜਾਂਦੇ ਸੀਗੇ, ਤੇ ਜਦੋਂ ਉਹਨਾਂ ਨੇ ਇਹ ਗੱਲਾਂ ਕਹੀਆਂ ਤੇ ਬਹੁਤ ਮਨ ਨੂੰ ਲੱਗੀਆਂ, ਕਿਉਂਕਿ ਥੋੜ੍ਹਾ ਚਲੋ ਮਾਤਾ ਪਿਤਾ ਵੀ ਥੋੜ੍ਹੀ ਜਿਹੀ ਮੱਤ ਉਹਨਾਂ ਨੇ ਵਧੀਆ ਹੀ ਦਿੱਤੀ ਸੀ, ਬਹੁਤ ਹੀ ਵਧੀਆ ਮੈਂ ਤੇ ਕਹਾਂਗੀ ਕਿ ਉਹਨਾਂ ਨੇ ਪਹਿਲੇ ਦਿਨ ਤੋਂ ਹੀ ਇਹ ਗੱਲ ਕਹੀ ਹੋਈ ਸੀ, ਨਿੰਦਿਆ ਨਹੀਂ ਕਰਨੀ ਕਿਸੇ ਦੀ, ਇਹ ਮਾੜੀ ਗੱਲ ਹੁੰਦੀ ਆ। ਕਿਉਂਕਿ ਮਾਤਾ ਪਿਤਾ ਦਾ ਵੀ ਸਾਡੇ ਜੀਵਨ 'ਚ ਯੋਗਦਾਨ ਹੁੰਦਾ ਹੈ, ਕਿਉਂਕਿ ਐਡੇ ਮਹਾਂਪੁਰਸ਼ਾਂ ਨਾਲ ਮਿਲਣਾ ਤੇ ਫਿਰ ਉਹਨਾਂ ਕੋਲ ਗਿਆਨ ਹਾਸਲ ਕਰਨਾ, ਜੀਵਨ ਬਦਲ ਜਾਣਾ, ਤੇ ਮਾਤਾ ਪਿਤਾ ਵੀ ਵਧੀਆ ਹੀ ਹੋਣ ਤਾਂ ਹੀ ਆਪਾਂ ਇਸ ਮਾਰਗ 'ਤੇ ਚੱਲ ਪਾਉਂਦੇ ਹਾਂ। ਤੇ ਉਹਨਾਂ ਦੀ ਵੀ ਕੋਆਪਰੇਸ਼ਨ ਬਚਪਨ ਤੋਂ ਹੁੰਦੀ ਆ। ਫਿਰ ਅੱਗੇ ਸੰਤ ਮਹਾਂਪੁਰਖ ਜਿਹੜੇ ਗੁਰੂ ਹੁੰਦੇ ਆਪਣੇ, ਜੋ ਸਾਡੇ ਮਨ ਦੇ ਗੁਰੂ ਨੇ, ਉਹ ਮਿਲਦੇ ਨੇ। ਕਿਉਂਕਿ ਜੇ ਪਹਿਲਾਂ ਆਪਾਂ ਨੂੰ ਜੀਵਨ 'ਚ ਕੁਛ ਚੰਗਾ ਹੈ ਤੇ ਆਪਾਂ ਚੰਗਾ ਦੀ ਚਾਹਨਾ ਆਪਾਂ ਨੂੰ ਫਿਰ ਚੰਗਿਆਂ ਨਾਲ ਮਿਲਾ ਦਿੰਦੀ ਆ।
ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ, ਕਿਉਂਕਿ ਉਹ ਤੇ ਬਾਣੀ ਦੀ ਇੰਨੀ ਵਿਚਾਰ ਨਹੀਂ ਸੀ ਆਪਾਂ ਨੂੰ ਡੀਪਲੀ ਕਦੀ ਕੀਤੀ, ਨਾ ਪਤਾ ਹੀ ਸੀ, ਥੋੜ੍ਹੀ ਬਹੁਤੀ ਤਾਂ ਉੱਤੋਂ ਉੱਤੋਂ ਸਮਝ ਆਉਂਦੀ ਹੁੰਦੀ ਆ, ਕਿਉਂਕਿ ਆਪਾਂ ਬਾਣੀ ਸਪੀਡ 'ਚ ਪੜ੍ਹ ਲੈਂਦੇ ਹਾਂ ਫਟਾਫਟ ਇੱਕ ਰੀਡਿੰਗ ਵਾਂਗੂ। ਤੇ ਜਦੋਂ ਉਹਨਾਂ ਨੇ ਕਿਹਾ ਵੀ ਅਸੰਖ ਨਿੰਦਕ ਸਿਰ ਕਰੇ ਭਾਰ, ਵੀ ਕਈ ਤਾਂ ਜਦੋਂ ਉਹਨਾਂ ਨੇ ਕਿਹਾ ਨਾ ਸਿਰ ਵੀ ਭਾਰ ਚੁੱਕ ਲੈਂਦੇ ਨੇ ਸਿਰ ਤੇ, ਤਾਂ ਬਹੁਤ ਵਧੀਆ ਲੱਗਿਆ ਵੀ ਦੇਖੋ ਜੇ ਕਿਸੇ ਨੇ ਸਾਡਾ ਭਾਰ ਹੀ ਚੱਕ ਲਿਆ ਤੇ ਇਹਦਾ ਮਤਲਬ ਅਸੀਂ ਤਾਂ ਹਲਕੇ ਹੋ ਗਏ ਨਾ, ਵੀ ਸਾਡਾ ਤੇ ਭਾਰ ਕਿਸੇ ਨੇ ਚੱਕ ਲਿਆ। ਸੋ ਇਸ ਕਰਕੇ ਬਹੁਤ ਉਹਨਾਂ ਨੇ ਇਸ 'ਤੇ ਮੇਰਾ ਖਿਆਲ ਵੀਡੀਓ ਵੀ ਬਣਾਈ ਹੋਈ ਆ ਵੀ ਨਿੰਦਿਆ ਕਰ ਕਰਕੇ ਦੂਜਿਆਂ ਦਾ ਭਾਰ ਜਿਹੜਾ ਉਹ ਫਿਰ ਜਦ ਪੰਡਾਂ ਖੁਲ੍ਹਾਉਂਦੇ ਨੇ ਉੱਥੇ, ਤੇ ਉਹ ਕਹਿੰਦੇ ਵੀ ਪੰਡਾਂ ਖੋਲ੍ਹੋ, ਇਹ ਕੀ ਲੈ ਕੇ ਆਏ ਨੇ। ਤੇ ਉਹਦੇ ਵਿੱਚ ਉਹਨਾਂ ਨੇ ਵੇਖਿਆ ਵੀ ਕਿਹੜੇ ਕਿਹੜੇ ਸਵਾਸ ਇਹਨਾਂ ਪੰਡਾਂ 'ਚ ਜਮ੍ਹਾਂ ਨੇ, ਤੇ ਕਿਸੇ ਨੇ ਰਜੋ ਗੁਣ 'ਤੇ ਕੀਤੇ, ਕਿਸੇ ਨੇ ਤਮੋ ਗੁਣ 'ਤੇ ਕੀਤੇ ਆ, ਤੇ ਕਈਆਂ ਨੇ ਨਿੰਦਿਆ ਕਰ ਕਰਕੇ ਜਿਹੜੇ ਉਹ ਪੰਡਾਂ ਦੇ ਉੱਪਰ ਪੰਡਾਂ ਚੁੱਕੀਆਂ ਹੋਈਆਂ ਨਿੰਦਿਆ ਕਰ ਕਰਕੇ, ਤੇ ਉਹਨਾਂ ਨੂੰ ਫਿਰ ਉੱਥੇ ਦਰਗਾਹ ਦੇ ਵਿੱਚ ਬਹੁਤ ਸਜ਼ਾ ਦਿੱਤੀ ਜਾਂਦੀ ਆ। ਸੋ ਉਹਨਾਂ ਨੇ ਇੰਨਾ ਕਲੀਅਰ ਵਿਜ਼ਨ ਕਰਤਾ ਇਸ ਚੀਜ਼ ਦਾ ਬਈ ਇਹ ਤੇ ਦਿਮਾਗ 'ਚੋਂ ਕਦੀ ਨਿਕਲ ਹੀ ਗਿਆ ਵੀ ਕੋਈ ਸਾਡੀ ਨਿੰਦਿਆ ਕਰਦੇ ਤੇ ਕੋਈ ਮਾੜੀ ਗੱਲ, ਇਹ ਤੇ ਸਗੋਂ ਵਧੀਆ ਰਸਤਾ ਸਾਫ਼ ਹੋ ਜਾਂਦਾ ਆਪਣਾ। ਸੋ ਗੁਰਮੁਖ ਪਿਆਰਿਓ, ਇਹ ਸਾਰਾ ਗਿਆਨ ਹੀ ਆ ਵੀ ਜਦੋਂ ਆਪਾਂ ਨੂੰ ਗਿਆਨ ਆ ਜਾਂਦਾ ਨਾ ਤੇ ਕਲੀਅਰ ਵਿਜ਼ਨ ਹੋ ਜਾਂਦਾ, ਆਪਾਂ ਨੂੰ ਮਾਰਗ ਦਿਸਣ ਲੱਗ ਜਾਂਦਾ ਹੈ ਆਪਣੇ। ਫਿਰ ਇਹ ਰੁਕਾਵਟਾਂ ਹੀ ਹੁੰਦੀਆਂ ਜਿਹੜੀਆਂ ਇਹ ਸਾਡੀਆਂ ਗੁਰਬਾਣੀ ਗੁਰੂ ਦੁਆਰਾ ਦੂਰ ਹੋ ਜਾਂਦੀਆਂ, ਤੇ ਆਪਾਂ ਨੂੰ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ। ਫਿਰ ਆਪਾਂ ਸੰਸਾਰ ਤੋਂ ਉੱਪਰ ਉੱਠ ਕੇ ਹੀ ਆਪਣੇ ਕੰਮ ਧੰਦੇ ਕਰਦੇ ਹਾਂ ਵੀ ਤੁਸੀਂ ਆਪਣੀ ਲਾਈਫ 'ਚ ਆਪਣਾ ਸੋਚੋ ਜਿਵੇਂ ਕਰਨਾ ਆ, ਤੇ ਗੁਰਬਾਣੀ ਗੁਰੂ ਮੁਤਾਬਕ ਆਪਣਾ ਜੀਵਨ ਬਣਾਓ, ਸੱਚਾ ਸੁੱਚਾ ਜੀਵਨ ਜੀਓ। ਇਹ ਆ ਵੀ ਕਿਸੇ ਨੂੰ ਤੰਗ ਨਹੀਂ ਕਰਨਾ, ਦੁਖੀ ਨਹੀਂ ਕਰਨਾ, ਕੋਈ ਗਲਤ ਕਰਮ ਨਹੀਂ ਕਰਨਾ, ਕੋਈ ਠੱਗੀ ਠੋਰੀ, ਕੋਈ ਇੱਦਾਂ ਦੇ ਆਪਾਂ ਲੋਭ ਲਾਲਚ ਫਸ ਕੇ ਕੋਈ ਇੱਦਾਂ ਦੇ ਕਰਮ ਨਹੀਂ ਕਰਨੇ, ਤੇ ਸੱਚ ਦੇ ਮਾਰਗ 'ਤੇ ਚੱਲ ਕੇ ਆਪਾਂ ਆਪਣਾ ਜੀਵਨ ਬਣਾਉਂਦੇ ਹਾਂ ਤੇ ਉਹ ਫਿਰ ਵਧੀਆ ਹੀ ਬਣਦਾ ਹੈ। ਗੁਰੂ ਸਾਹਿਬ ਵੀ ਸਾਡੀ ਮਦਦ ਕਰਦੇ ਨੇ। ਸੋ ਇਸ ਕਰਕੇ ਸਾਡੇ ਅੰਦਰ ਜੋ ਇਹ ਸਿਸਟਮ ਚੱਲਦਾ ਆ, ਉਹਨੂੰ ਆਪਾਂ ਸਾਰਾ ਗੁਰਬਾਣੀ ਗੁਰੂ ਦੁਆਰਾ ਸਮਝਣਾ ਹੁੰਦਾ ਆ, ਤੇ ਫਿਰ ਇਹ ਚੀਜ਼ਾਂ ਸਾਡੇ ਤੇ ਮਾਲਕ ਦੇ ਮਿਲਾਪ ਵਿੱਚ ਬਹੁਤ ਜ਼ਿਆਦਾ ਜਿਹੜਾ ਇਹ ਗਿਆਨ ਦਾ ਯੋਗਦਾਨ ਹੋ ਜਾਂਦਾ। ਗੁਰਮੁਖ ਪਿਆਰਿਓ, ਜਿੱਥੇ ਗਿਆਨ ਆ ਉੱਥੇ ਪਰਮੇਸ਼ਰ ਆ, ਜਿੱਥੇ ਗਿਆਨ ਨਹੀਂ ਹੈਗਾ ਉੱਥੇ ਫਿਰ ਪਰਮੇਸ਼ਰ ਵੀ ਨਹੀਂ ਆ, ਭਾਵੇਂ ਉਹ ਜਿੰਨਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੀ ਜਾਵੇ। ਹੁਣ ਮਹਾਰਾਜ ਬਾਣੀ 'ਚ ਕਹਿੰਦੇ, ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਸੋ ਮਹਾਰਾਜ ਬਾਣੀ 'ਚ ਕਹਿੰਦੇ ਵੀ ਜਿੰਨਾ ਕੋਈ ਮਰਜ਼ੀ ਰਾਮ ਰਾਮ ਕਰੀ ਜਾਵੇ, ਵਾਹਿਗੁਰੂ ਵਾਹਿਗੁਰੂ ਕਰੀ ਜਾਵੇ, ਪਰ ਉਹ ਪਰਮੇਸ਼ਰ ਨੂੰ ਪਾ ਨਹੀਂ ਸਕਦੇ ਜਦ ਤੱਕ ਸਾਨੂੰ ਇਹ ਗਿਆਨ ਅੰਦਰ ਆ ਕੇ ਸਾਡੇ ਅੰਦਰ ਐ ਕਲੀਅਰ ਨਹੀਂ ਹੋ ਜਾਂਦਾ, ਸਾਡਾ ਜੀਵਨ ਨਹੀਂ ਸੁਧਰ ਜਾਂਦਾ। ਜਦੋਂ ਆਪਣਾ ਜੀਵਨ ਸੁਧਰ ਜਾਂਦਾ ਨਾ, ਆਚਾਰ ਵਿਹਾਰ ਆਪਣਾ ਵਧੀਆ ਹੋ ਜਾਂਦਾ, ਫਿਰ ਭਾਵੇਂ ਸਾਡਾ ਸਿਮਰਨ ਘੱਟ ਵੀ ਹੋਵੇ, ਵੀ ਸਾਡਾ ਜੀਵਨ ਵਧੀਆ ਹੋਣਾ ਚਾਹੀਦਾ ਹੈ, ਸਾਡੇ ਫਿਰ ਵਿਚਾਰ ਹੀ ਨਹੀਂ ਬਣਦੇ। ਜਦੋਂ ਆਪਾਂ ਗਲਤੀਆਂ ਹੀ ਛੱਡ ਦਿੰਦੇ ਕਰਨੀਆਂ ਤੇ ਫਿਰ ਆਪਣੇ ਅੰਦਰ ਵਿਚਾਰ ਕਾਹਦਾ ਬਣਨਾ ਹੈ? ਜਦੋਂ ਆਪਾਂ ਹਰ ਚੀਜ਼ ਦਾ ਖਿਆਲ ਰੱਖਦੇ ਹਾਂ ਵੀ ਅਸੀਂ ਸੰਸਾਰ 'ਚ ਵਿਚਰਦੇ ਹਾਂ, ਤੇ ਮਹਾਰਾਜ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ, ਸੰਸਾਰ ਨਾਲ ਹੀ ਆਪਣੀ ਦੁਬਿਧਾ, ਸੰਸਾਰ ਨਾਲ ਹੀ ਲੜਾਈ ਝਗੜੇ ਆ। ਫਿਰ ਜਦੋਂ ਆਪਾਂ ਗਿਆਨ ਦੇ ਮਾਰਗ 'ਤੇ ਚੱਲਦੇ ਹਾਂ, ਆਪਾਂ ਨੂੰ ਸਭ ਵਧੀਆ ਲੱਗਣ ਲੱਗ ਜਾਂਦੇ ਆ, ਵੈਰੀ ਮਿੱਤਰ ਸਭ ਇੱਕ ਲੱਗਦੇ ਆ।
ਸੋ ਮਹਾਰਾਜ ਬਾਣੀ 'ਚ ਕਹਿੰਦੇ ਵੀ ਜਦੋਂ ਸਾਧ ਸੰਗਤ ਪ੍ਰਾਪਤ ਕਰ ਲੈਂਦੇ, ਉਦੋਂ ਸਾਨੂੰ ਵੈਰੀ ਮਿੱਤਰ ਦਾ ਕੋਈ ਉਹ ਨਹੀਂ ਪੈਂਦਾ ਫਰਕ, ਸਾਡੇ ਲਈ ਸਾਰੇ ਇੱਕੋ ਹੀ ਨੇ। ਮਹਾਰਾਜ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਕਹਿੰਦੇ ਹੁਣ ਮੇਰੇ ਅੰਦਰੋਂ ਪਰਾਈ ਤਾਤ ਹੀ ਨਿਕਲ ਗਈ ਆ, ਕਿਉਂਕਿ ਮੈਂ ਸਾਧ ਸੰਗਤ ਵਿੱਚ ਆ ਗਿਆ। ਹੁਣ ਮੇਰੀ ਕਿਸੇ ਨਾਲ ਦੁਬਿਧਾ ਨਹੀਂ, ਕਿਸੇ ਨਾਲ ਈਰਖਾ ਨਹੀਂ, ਕਿਸੇ ਨਾਲ ਵੈਰ ਨਹੀਂ ਆ। ਤਾਂ ਕਿੰਨਾ ਵਧੀਆ ਉਹ ਜੀਵਨ ਬਣ ਜਾਂਦਾ ਹੈ ਜਦੋਂ ਇਹਨਾਂ ਚੀਜ਼ਾਂ ਤੋਂ ਆਪਾਂ ਉੱਪਰ ਉੱਠ ਜਾਂਦੇ ਹਾਂ। ਇਹ ਫਿਰ ਜਿਹੜਾ ਸੰਸਾਰ ਆਪਾਂ ਨੂੰ ਹਰੀ ਦਾ ਰੂਪ ਲੱਗਣ ਲੱਗ ਜਾਂਦਾ ਹੈ। ਸੰਸਾਰ ਉਹੀ ਜੋ ਪਹਿਲਾਂ ਸੀਗਾ, ਉਹੀ ਸੰਸਾਰ ਸੀ ਜਿਹਦੇ ਵਿੱਚ ਆਪਾਂ ਪਹਿਲਾਂ ਵਿਚਰਦੇ ਸੀ, ਆਪਣੀ ਦੁਬਿਧਾ ਸੀ, ਨਿੰਦਿਆ ਚੁਗਲੀ ਚੱਲਦੀ ਸੀ, ਉਹੀ ਬਦਲ ਕੇ ਹੁਣ ਹਰੀ ਦਾ ਰੂਪ ਬਣ ਗਿਆ। ਤੇ ਇਹ ਸੰਸਾਰ ਮਹਾਰਾਜ ਕਹਿੰਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਵੀ ਹਰੀ ਦਾ ਰੂਪ ਆ, ਹੁਣ ਮੈਨੂੰ ਹਰੀ ਦਾ ਰੂਪ ਨਜ਼ਰ ਆਉਣ ਲੱਗ ਗਿਆ। ਹਰ ਇੱਕ ਜੀਵ ਦੇ ਆਪਣੇ ਆਪਣੇ ਕਰਮ ਨੇ, ਉਹਨੇ ਆਪਣਾ ਕਰਮ ਕਰਨਾ, ਅਸੀਂ ਆਪਣਾ ਕਰਮ ਕਰਨਾ। ਅਸੀਂ ਆਪਣਾ ਦੇਖ ਕੇ ਕਰਨਾ ਹੈ ਕਿ ਜੇ ਮੇਰੇ ਕੋਲ ਮਾੜਾ ਹੋ ਗਿਆ ਤੇ ਫਿਰ ਮੈਨੂੰ ਉਹਦਾ ਫਲ ਵੀ ਭੁਗਤਣਾ ਪਊਗਾ। ਇਸ ਕਰਕੇ ਕਿਸੇ ਨੂੰ ਦੁੱਖ ਨਹੀਂ ਦੇਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਜੇ ਕੋਈ ਕਰਦਾ ਉਹ ਕਰੀ ਜਾਵੇ। ਨਿੰਦਿਆ ਚੁਗਲੀ ਨਾ ਆਪਾਂ ਬੈਠ ਕੇ ਕਿਸੇ ਕੋਲ ਸੁਣੋ ਤੇ ਨਾ ਕਿਸੇ ਦੀ ਕਰੋ, ਤੇ ਆਪਾਂ ਫਿਰ ਵਧੀਆ ਹੀ ਰਹਿੰਦੇ ਹਾਂ ਜੀਵਨ ਦੇ ਵਿੱਚ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਗਿਆਨ ਜਿਹੜਾ ਹੈ ਉਹ ਸਾਡੇ ਤੇ ਪਰਮੇਸ਼ਰ ਦੇ ਵਿੱਚ ਬਹੁਤ ਜ਼ਿਆਦਾ ਨੇੜਤਾ ਬਣਾ ਦਿੰਦਾ ਹੈ। ਫਿਰ ਨੇੜੇ ਹੁੰਦੇ ਹੁੰਦੇ ਹਰੀ ਦੇ ਵਿੱਚ ਆਪਾਂ ਮਿਲ ਜਾਂਦੇ ਹਾਂ ਤੇ ਸਾਡਾ ਜਿਹੜਾ ਆ ਉਹ ਜੀਵਨ ਸਫਲਾ ਹੋ ਜਾਂਦਾ ਹੈ, ਮਨੁੱਖਾ ਜਾਮਾ ਆਪਣਾ ਸਫਲਾ ਹੋ ਜਾਂਦਾ। ਸੋ ਕੋਸ਼ਿਸ਼ ਕਰਨੀ ਆ ਬਈ ਆਪਾਂ ਗਿਆਨ ਦੀ ਮੱਤ 'ਤੇ ਚੱਲੀਏ। ਹੁਣ ਅਭਿਆਸ ਕਰਿਓ, ਛੁੱਟੀਆਂ ਆ ਗਈਆਂ ਦੋ ਵਿੱਚ, ਤਾਂ ਜ਼ਿਆਦਾ ਤੋਂ ਜ਼ਿਆਦਾ ਬਾਣੀ ਪੜ੍ਹਨ 'ਚ। ਵੇਖੋ ਹੁਣ ਤਾਂ ਆਪਾਂ ਨੂੰ ਮੋਬਾਈਲਾਂ 'ਚ ਫੈਸਿਲਿਟੀ ਆ ਗਈ ਆ ਵੀ ਮੋਬਾਈਲ 'ਚੋਂ ਆਪਾਂ ਬਾਣੀ ਕੱਢ ਕੇ ਪੜ੍ਹ ਲੈਂਦੇ ਜਦੋਂ ਵੀ ਜੀਅ ਕਰਦਾ ਸਾਨੂੰ। ਕੋਈ ਕਿਸੇ ਵੀ ਆਪਾਂ ਬਾਣੀ ਦੀ ਤੁਕ 'ਤੇ ਵਿਚਾਰ ਕਰਨੀ ਆ ਤੇ ਆਪਾਂ ਫੱਟ ਕੱਢ ਲੈਂਦੇ ਹਾਂ। ਵੇਖੋ ਸਾਡੇ ਵਾਸਤੇ ਤਾਂ ਇਹ ਬਹੁਤ ਈਜ਼ੀ ਹੋ ਗਿਆ, ਕਿਉਂਕਿ ਅਸੀਂ ਉਸ ਸਮੇਂ ਜਦੋਂ ਅਸੀਂ ਹੱਥ ਧੋਵੋ, ਇਸ਼ਨਾਨ ਕਰੋ, ਫਿਰ ਬੈਠ ਕੇ ਬਾਣੀ ਪੜ੍ਹੋ, ਵਿਚਾਰ ਕਰੋ, ਤੇ ਉਹਦੇ ਲਈ ਕਿੰਨਾ ਸਮਾਂ ਉਹ ਹੋ ਜਾਂਦਾ ਸੀਗਾ। ਹੁਣ ਤਾਂ ਕੋਲ ਸਾਰਾ ਕੁਛ ਆਪਣੇ ਆਪਾਂ ਨੂੰ, ਜੇ ਕਾਲ ਨੇ ਇਹਦੇ ਕੋਈ ਨੈਗੇਟਿਵ ਇਫੈਕਟ ਵੀ ਛੱਡੇ ਆ ਤੇ ਪੋਜ਼ੀਟਿਵ ਵੀ ਸਾਡੇ ਵਾਸਤੇ ਬਹੁਤ ਨੇ। ਆਪਾਂ ਉਸ ਪਾਸੇ ਤਾਂ ਜਾਣਾ ਹੀ ਨਹੀਂ, ਆਪਣਾ ਮਾਰਗ ਹੀ ਹੋ ਰਿਹਾ। ਤੇ ਆਪਾਂ ਜੋ ਇਸ 'ਚੋਂ ਗ੍ਰਹਿਣ ਕਰ ਸਕਦੇ, ਬਾਪੂ ਜੀ ਦੀਆਂ ਬਹੁਤ ਕਥਾ ਔਨਲਾਈਨ, ਭਾਈ ਸਾਹਿਬ ਭਾਈ ਦਲਵੀਰ ਸਿੰਘ ਦੀਆਂ ਕਥਾ ਕਿੰਨੀਆਂ ਹੈ, ਉਹਨਾਂ ਨੇ ਵਿਚਾਰ ਕਰਕੇ ਉਹ ਸਾਰਾ ਆਪਾਂ ਜਦੋਂ ਸਮਾਂ ਮਿਲਦਾ ਹੈ ਉਹ ਸੁਣ ਸਕਦੇ ਹਾਂ। ਹੁਣ ਆਪਾਂ ਆਪਣੀਆਂ ਵੀ ਲੱਗ ਗਏ ਹਾਂ ਪਾਉਣ, ਬਹੁਤਿਆਂ ਦੇ ਕਹਿਣ 'ਤੇ ਫਿਰ ਆਪਾਂ ਇਹ ਪਾ ਰਹੇ ਹਾਂ YouTube 'ਤੇ, ਤਾਂ ਤੁਸੀਂ ਉਹ ਤੋਂ ਵੀ ਆਪਣਾ ਲਾਹਾ ਲੈ ਸਕਦੇ ਹੋ, ਬਾਅਦ 'ਚ ਵੀ ਆਪਾਂ ਸੁਣ ਸਕਦੇ ਹਾਂ। ਸੋ ਮੈਨੂੰ ਵੀ ਸੁਣ ਕੇ ਇਹ ਲੱਗਦਾ ਹੁੰਦਾ ਕਿ ਸ਼ਾਇਦ ਇਹ ਵਿਚਾਰ ਮੈਂ ਨਹੀਂ ਕੀਤੀ, ਇਹ ਮਹਾਰਾਜ ਆਪ ਹੀ ਕਰਾਉਂਦੇ ਨੇ।
ਤਾਂ ਫਿਰ ਮੇਰੀ ਹੈਬਿਟ ਬਣ ਗਈ ਉੱਦਣ ਦੀ ਕਿ ਮੈਂ ਰਾਤ ਨੂੰ ਵੈਸੇ ਤਾਂ ਅਭਿਆਸ ਕਰਕੇ ਸਹਿਜ 'ਚ ਉਹ ਜਿਵੇਂ ਦੱਸਿਆ ਬਾਪੂ ਜੀ ਨੇ ਵਿਧੀ ਜੁਗਤੀ ਨਾਲ ਆਪਾਂ ਦੇਹ ਛੱਡ ਦੇਈਦੀ ਸੀ, ਤਾਂ ਹੁਣ ਉੱਦਣ ਦਾ ਇੰਟਰਸਟ ਜਿਹਾ ਬਣ ਗਿਆ ਵੀ ਆਪਦੀ ਨੂੰ ਆਪ ਸੁਣੋ, ਕਿਉਂਕਿ ਉਹ ਤਾਂ ਇੱਥੇ ਵੀ ਆਪਦੀ ਆਪ ਸੁਣ ਹੀ ਰਹੇ ਆ, ਪਰ ਫਿਰ ਵੱਖਰਾ ਜਿਹਾ ਹੋ ਕੇ ਸੁਣਨਾ ਫਿਰ ਉਹ ਵਧੀਆ ਲੱਗਦਾ। ਸੋ ਉਹਦੇ ਨਾਲ ਫਿਰ ਕੀ ਹੁੰਦਾ ਕਿ ਸੁਣਨ 'ਚ ਸਮਾ ਜਾਂਦੇ, ਨੀਂਦ ਬਹੁਤ ਵਧੀਆ ਆਉਂਦੀ। ਵੈਸੇ ਵੀ ਮੇਰੀ ਤਾਂ ਹੈਬਿਟ ਸੀ ਕਿ ਬਾਪੂ ਜੀ ਦੀ ਕਥਾ ਕੋਈ ਨਾ ਕੋਈ ਛੋਟੀ ਮੋਟੇ ਕਲਿੱਪ ਪਾਏ ਹੋਏ ਆ, ਉਹ ਸੁਣ ਕੇ ਫਿਰ ਸੌਣਾ, ਕਿ ਗੁਰੂ ਸਾਨੂੰ ਜਗਾ ਕੇ ਗਏ ਨੇ ਤੇ ਹੁਣ ਚਲੋ ਮਹਾਂਪੁਰਖ ਆਪਾਂ ਨੂੰ ਭਾਈ ਸਾਹਿਬ ਵੀ ਜਗਾ ਰਹੇ ਨੇ, ਤਾਂ ਫਿਰ ਵੀ ਅਸੀਂ ਸੁਣਦੇ ਰਹਿੰਦੇ ਹਾਂ ਤੇ ਸਾਡਾ ਮਨ ਜਾਗਦਾ ਰਹਿੰਦਾ, ਕੋਈ ਵਧੀਆ ਕੋਈ ਸੁਣਨ ਨੂੰ ਮਿਲ ਜਾਂਦਾ ਹੈ, ਫਿਰ ਬਾਰ-ਬਾਰ ਉਸ ਚੀਜ਼ ਨੂੰ ਸੁਣੋ ਤੇ ਵਧੀਆ ਵੀ ਲੱਗਦਾ। ਤੋ ਵੈਸੇ ਵੀ ਜਿਹੜੇ ਮਹਾਂਪੁਰਖਾਂ ਨੇ ਜੀਵਨ 'ਚ ਇੰਨੀ ਕਿਰਪਾ ਕੀਤੀ ਹੋਵੇ, ਇਹ ਤੇ ਬੇਅੰਤ ਕਿਰਪਾ ਹੈ, ਕਿਉਂਕਿ ਆਪਾਂ ਤੇ ਇੱਦਾਂ ਕਦੀ ਸੋਚਿਆ ਵੀ ਨਹੀਂ ਸੀਗਾ ਵੀ ਅਸੀਂ ਗਿਆਨ ਦੂਜਿਆਂ ਨੂੰ ਸੁਣਾਵਾਂਗੇ। ਸੋ ਉਹਨਾਂ ਨੇ ਇੱਦਾਂ ਕਮਾਈ ਕਰਵਾਈ ਹੈ ਤੇ ਫਿਰ ਉਸ ਚੀਜ਼ ਦਾ ਵੀ ਬਹੁਤ ਫਾਇਦਾ ਆਪਾਂ ਨੂੰ ਸਾਰਿਆਂ ਨੇ ਆਪਾਂ ਲਾਹਾ ਲੈਣਾ ਆ। ਸੋ ਸਾਰਿਆਂ ਤੇ ਮਹਾਰਾਜ ਕਿਰਪਾ ਕਰਨ, ਸਭ ਨੂੰ ਨਾਮ ਦੀ ਦਾਤ ਬਖਸ਼ਣ ਤੇ ਵੱਧ ਤੋਂ ਵੱਧ ਆਪਾਂ ਲਾਹਾ ਲਈਏ। ਸੋ ਇੰਨੀ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।